ਸਤਿ ਸ਼੍ਰੀ ਅਕਾਲ ਦੋਸਤੋ, ਹਰਿਆਣਾ ਦੇ ਨਾਰਾਇਣਗੜ੍ਹ ਦੇ ਰਤੌਰ ਪਿੰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਖੂਨੀ ਖੇਡ ਖੇਡੀ ਗਈ ਹੈ। ਇਸ ਘਰ ਦੇ ਵਿੱਚ ਪੰਜ ਜੀਆਂ ਦਾ ਕਤਲ ਇਸ ਘਰ ਦੇ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ ਹੋਇਆ ਹੈ। ਉਸ ਤੋਂ ਬਾਅਦ ਛੇਵਾਂ ਵਿਅਕਤੀ ਜ਼ਿੰਦਗੀ ਅਤੇ ਮੌਤ ਦੀ ਜੰਗ ਲੜ ਰਿਹਾ ਹੈ। ਖੌਫਨਾਕ ਤਸਵੀਰਾਂ ਨੇ, ਬੇਹੱਦ ਖੌਫਨਾਕ ਮੰਜ਼ਰ ਹੈ। ਹਰ ਜਗ੍ਹਾ ਤੁਹਾਨੂੰ ਖੂਨ ਹੀ ਖੂਨ ਨਜ਼ਰ ਆਊਗਾ। ਗਾਈਡਲਾਈਨਸ ਦੇ ਚੱਲਦੇ ਦਿਖਾ ਨਹੀਂ ਸਕਦੇ, ਪਰ ਅੰਦਰਲੀਆਂ ਤਸਵੀਰਾਂ ਤੁਹਾਨੂੰ ਦਿਖਾਉਣਾ ਹੈ ਕਿ ਜਦੋਂ ਔਰਤ ਕਿਚਨ ਦੇ ਵਿੱਚ ਕੰਮ ਕਰ ਰਹੀ ਹੋਊਗੀ, ਜਦੋਂ ਪਿੱਛੋਂ ਹਮਲਾ ਹੁੰਦਾ ਹੈ ਤਾਂ ਕਿਸ ਤਰ੍ਹਾਂ ਦਾ ਮੰਜ਼ਰ ਰਹਿੰਦਾ ਹੈ। ਇਹ ਦੇਖੋ, ਚੱਕਲੇ ਤੇ ਰੋਟੀ ਉਸੇ ਤਰ੍ਹਾਂ ਪਈ ਹੈ, ਉਸੇ ਤਰ੍ਹਾਂ ਤਵਾ ਪਿਆ ਤੇ ਉਧਰ ਕੋਈ ਹੋਰ ਚਾਹ ਵਗੈਰਾ ਬਣ ਰਹੀ ਹੋਗੀ, ਪਰ ਲਾਹੁਣ ਤੱਕ ਦਾ ਹੁਕਮ ਨਹੀਂ ਹੋਇਆ, ਜਿਉਂ ਦਾ ਤੂੰ ਸਮਾਨ ਪਿਆ। ਕਿਸ ਤਰ੍ਹਾਂ ਦੀ ਖੂਨੀ ਖੇਡ ਖੇਡੀ ਗਈ ਆ ਇਸ ਵਿਅਕਤੀ ਵੱਲੋਂ। ਹਰਿਆਣਾ ਦੀਆਂ ਇਹ ਤਸਵੀਰਾਂ ਨੇ। ਰਤੌਰ ਪਿੰਡ ਹੈ, ਲਹੂ ਲਹਾਨ ਚਾਰੇ ਪਾਸੇ ਘਰ ਦੇ ਵਿੱਚ ਹੈ। ਹਰ ਇੱਕ ਜਗ੍ਹਾ, ਹਰ ਇੱਕ ਚੀਜ਼ ਜਿਹੜੀ ਆਪਣੀ ਟਿਕਾਣੇ ਤੇ ਨਹੀਂ ਹੈਗੀ। ਪੰਜ ਜੀਆਂ ਦਾ ਕਤਲ ਇਸ ਘਰ ਦੇ ਵਿੱਚ ਹੋਇਆ ਹੈ ਤੇ ਛੇਵਾਂ ਵਿਅਕਤੀ ਜਿਹੜਾ ਹੈ ਉਹ ਪੀਜੀਆਈ ਦੇ ਵਿੱਚ ਜੇਰੇ ਇਲਾਜ ਹੈ, ਉਹ ਵੀ ਜ਼ਿੰਦਗੀ ਤੇ ਮੌਤ ਦੀ ਜੰਗ ਲੜ ਰਿਹਾ ਹੈ। ਤਾਂ ਦੇਖੋ, ਬਹੁਤ ਖੌਫਨਾਕ ਤਸਵੀਰਾਂ ਨੇ ਇਹ, ਖਤਰਨਾਕ ਤਸਵੀਰਾਂ ਨੇ। ਇੱਥੇ ਹੀ ਬਸ ਨਹੀਂ ਹੁੰਦੀ, ਤੁਹਾਨੂੰ ਬਾਹਰ ਦੀਆਂ ਤੇ ਇੱਧਰ ਦੇ ਦੇਖੋ, ਹਰ ਇੱਕ ਚੀਜ਼ ਹਫੜਾ ਦਫੜੀ ਦਾ ਮਾਹੌਲ ਸੀਗਾ ਜਦੋਂ ਇਸ ਘਟਨਾ ਨੂੰ ਲਗਭਗ 9 ਤੋਂ 10 ਵਜੇ ਰਾਤ ਅੰਜਾਮ ਦਿੱਤਾ ਗਿਆ। ਇੱਥੇ ਹੀ ਬਸ ਨਹੀਂ ਹੁੰਦੀ, ਇਹ ਤਸਵੀਰ ਇੱਕ ਹੋਰ ਦਿਖਾਉਣਾ ਤੁਹਾਨੂੰ। ਦੇਖੋ, ਮਾਰਨ ਤੋਂ ਬਾਅਦ ਇਸ ਚਿਖਾ ਤੇ ਲਟਾ ਕੇ ਸਬੂਤ ਖਤਮ ਕੀਤੇ ਜਾਣੇ ਸੀਗੇ। ਦੇਖੋ, ਇਹਨਾਂ ਲੱਕੜੀਆਂ ਤੇ ਵੀ ਤੁਹਾਨੂੰ ਜਿਹੜਾ ਲਹੂ ਹੈ, ਬਲੱਡ ਹੈ, ਉਹ ਨਜ਼ਰ ਆਊਗਾ। ਤਾਂ ਦੇਖੋ, ਇਹ ਤਸਵੀਰ ਦੇਖੋ, ਇਹ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇਲ ਸੁੱਟ ਕੇ। ਤਾਂ ਇੱਕ ਹੋਰ ਛੋਟੀ ਤਸਵੀਰ ਦਿਖਾਉਣਾ, ਇੱਕ ਛੋਟੇ ਬੱਚੇ ਦੇ ਜਿਹੜੇ ਕੱਪੜੇ ਆ, ਦੇਖੋ ਆਲਮੋਸਟ ਜਿਹੜਾ ਹੈ ਇਹ ਜਲ ਚੁੱਕਿਆ। ਤਾਂ ਬੇਹੱਦ ਖੌਫਨਾਕ ਮੰਜ਼ਰ ਸੀਗਾ, ਬੇਹੱਦ ਖੌਫਨਾਕ ਤਸਵੀਰਾਂ ਨੇ। ਹਰਿਆਣਾ ਜਿਹੜੀ ਆ ਪੁਲਿਸ ਮੌਕੇ ਤੇ ਤੈਨਾਤ ਹੈ ਤੇ ਇਸ ਘਰ ਦੇ ਵਿੱਚ ਵੱਡਾ ਜਿਹੜਾ ਖੂਨੀ ਖੇਡ ਹੈ ਜਿਹੜੀ ਉਹ ਖੇਡੀ ਗਈ ਹੈ। ਤਸਵੀਰ ਦੇਖੋ ਤੁਸੀਂ, ਖਤਰਨਾਕ ਤਸਵੀਰਾਂ ਨੇ। ਲਗਭਗ ਪੂਰਾ ਪਰਿਵਾਰ ਹੈ ਜਿਹੜਾ ਉਹ ਖਤਮ ਕਰ ਦਿੱਤਾ ਗਿਆ ਹੈ। ਬੱਚਿਆਂ ਨੂੰ ਵੀ ਜਿਹੜਾ ਨਿਸ਼ਾਨਾ ਬਣਾਇਆ ਗਿਆ। ਤਾਂ ਵਜ੍ਹਾ ਰੰਜਿਸ਼, ਜ਼ਮੀਨੀ ਵਿਵਾਦ ਹੈ, ਉਹ ਦੱਸਿਆ ਜਾ ਰਿਹਾ ਹੈ। ਤਾਂ ਦੇਖੋ, ਬੇਹੱਦ ਖੌਫਨਾਕ ਮੰਜ਼ਰ ਹੈ ਇਹ, ਖੌਫਨਾਕ ਤਸਵੀਰਾਂ ਨੇ। ਇਸ ਘਰ ਦੇ ਵਿੱਚ ਖੂਨੀ ਖੇਡ ਖੇਡੀ ਗਈ ਹੈ। ਦੇਖੋ, ਇਹ ਨਾਲ ਹੀ ਘਰ ਹੈ। ਤਾਂ ਦੇਖੋ, ਇਹ ਚਿਤਾ ਬਣਾਈ ਗਈ ਹੈ ਜਿੱਥੇ ਕਿ ਇਹਨਾਂ ਵਿਅਕਤੀਆਂ ਨੂੰ ਮਾਰਨ ਤੋਂ ਬਾਅਦ ਖਤਮ ਕੀਤਾ ਜਾਣਾ ਸੀ। ਆ ਦੇਖੋ, ਤੇਲ ਸਿੱਟ ਕੇ ਅੱਗ ਲਗਾਉਣ ਦੀ ਕੋਸ਼ਿਸ਼ ਹੈ।
ਹਰ ਇੱਕ ਚੀਜ਼ ਹੈ ਜਿਹੜੀ ਉਹ।